ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਕੋਠੀ ਦੀ। ਸੌ ਗਜ ਦੀ ਕੋਠੀ ਹੈ, ਬੀੜ ਰੋਡ ਤੇ, ਮਲਤਾਨੀਆ ਰੋਡ ਦੇ ਬਿਲਕੁਲ ਨੇੜੇ। ਫਰੰਟ ਤੇ ਆ ਬਾਥਰੂਮ ਆ ਗਿਆ ਜੀ। ਕੋਠੀ ਦੇ ਵਿੱਚ ਦੋ ਬੈੱਡਰੂਮ, ਲੌਬੀ, ਕਿਚਨ ਤੇ ਬਾਥਰੂਮ ਅਟੈਚ ਹੈ ਬੈੱਡਰੂਮ ਨਾਲ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਆ ਕਿਚਨ ਆ ਗਿਆ ਜੀ ਫਰੰਟ ਤੇ। ਕਿਚਨ 'ਚ ਕੱਪਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। ਸਾਰੀ ਕੋਠੀ ਦਾ ਕੰਮ ਬਹੁਤ ਵਧੀਆ ਹੋਇਆ ਵਾ, ਰੰਗ ਰੋਗਨ ਦਾ, ਜੋ ਵੀ ਜੋੜੀ ਪੱਲੇ ਦਾ ਕੰਮ ਹੈ, ਬਹੁਤ ਵਧੀਆ ਹੋਇਆ ਵਾ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤੇ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਆ ਬੈੱਡਰੂਮ ਆ ਗਿਆ ਜੀ। ਇੱਧਰ ਬੈੱਡਰੂਮ ਨਾਲ ਬਾਥਰੂਮ ਅਟੈਚ ਹੈ ਜੀ ਤੇ ਵੈਂਟੀਲੇਸ਼ਨ ਬੈਕ ਸਾਈਡ ਤੇ ਜਗ੍ਹਾ ਛੱਡੀ ਹੈ, ਵਾਸ਼ਿੰਗ ਏਰੀਆ ਤੇ ਬਹੁਤ ਹੀ ਵਧੀਆ ਕੋਠੀ ਹੈ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸੇ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਇਹ ਵਾਸ਼ਿੰਗ ਏਰੀਆ ਆ ਗਿਆ ਜੀ। ਬਹੁਤ ਹੀ ਵਧੀਆ ਕੋਠੀ ਬਣੀ ਹੈ, ਸੌ ਗਜ ਦੀ, ਬੀੜ ਰੋਡ, ਮਲਤਾਨੀਆ ਰੋਡ ਦੇ ਨੇੜੇ। ਡਿਮਾਂਡ ਇਹਨਾਂ ਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਨਿਊ ਕੋਠੀ ਹੈ ਬਿਲਕੁਲ। ਮਿਲਦੇ ਆ ਫਿਰ ਆਪਾਂ ਅਗਲੀ।